ਜਾਊਗਾ।
ਜੰਟ ਚੀਮੇ ਦਾ ਵੀ ਕਹਿੰਦੇ ਧੰਨਵਾਦ ਹੈ। 53-10 ਵਰਲਡ ਵਾਰ ਦੇ ਬੈਨਰ ਹੇਠ ਗੱਲ ਹੋਈ ਆ। 2 ਮਿੰਟ ਭਾਈ, ਤਾੜੀਆਂ ਮਾਰੋ।
ਇੱਥੇ ਆ ਕੇ ਦਬਦਾ, ਇੱਥੇ ਆ ਕੇ ਦਬਦਾ, ਹਰੇਕ ਟਰੈਕਟਰ ਦਬਦਾ। ਇਹੀ ਮਾਰ ਪਾਉਂਦਾ ਇੰਨਾ ਥਾਂ ਹੀ। ਹੈਂ?
ਹੁਣ ਕਿਹੜਾ ਦੇਊਗਾ? ਹੁਣ ਮੰਗਾਇਆ।
ਕੁਝ ਵੀ ਦਬ ਜਾਂਦਾ ਫਿਰ। ਜਾਊਗਾ। ਦੁਬਾਰੇ ਵਾਲੇ ਗੇੜੇ ਤਾਂ ਵਗ ਜੂ, ਜੇ ਪਹਿਲੇ ਦੀ ਖੜ ਜੇ, ਖੜ ਜੇ। ਜਾਂ ਲੀਹ ਲੂਹ ਪਾੜ ਗਿਆ ਫਿਰ।
ਵਾਲਾ ਭਰਾ ਫੈਨ ਦੀ ਦੁਨੀਆ ਦੇ ਵਿੱਚ ਵੀ ਪਹੁੰਚਿਆ ਹੈ।
ਧੂੰਆਂ ਨਹੀਂ ਨਾ ਦਿਖਾਉਂਦਾ ਟਰੈਕਟਰ ਇਹ ਇੰਨਾ।
ਨਾਲ ਕਹਿੰਦੇ ਮਨਦੀਪ ਗਰੇਵਾਲ ਘਰ।
ਦੂਜੇ ਦਾ ਤੇ ਉਹ ਰੁੱਗਲੇ ਮਾਰਦੇ ਜੀ।
ਸਟੰਟ ਵੇਖਣੇ ਆ ਖੇਡ ਦੇ ਮੇਰੇ ਵਾਸਤੇ ਮੇਲਾ ਬਣ ਜਾਊਗਾ। ਵੱਡਾ ਧੰਨਵਾਦ ਹੈ, ਕਿਉਂਕਿ ਕਿਰਪਾ ਪਰਮਾਤਮਾ ਦੀ ਔਰ ਬਾਈ ਦੇ ਜਾਨੀ ਦੇ ਵਿੱਚ ਵੀ ਆਪਾਂ ਪ੍ਰਕਾਸ਼ ਹੈ।
ਪਹਿਲੇ ਨੰਬਰ ਤੇ ਆ ਗਿਆ ਮਿੱਤਰੋ, ਧਰਤੀ ਧੱਕਤੀ ਅਰਜਨ ਨੇ, ਸਿਰਾ ਕਰਾਤੀ ਗੱਲਾਂ ਬਾਤਾਂ। ਵਰਲਡ ਵਾਰ ਗਰੁੱਪ ਵਾਲੇ ਆ ਗਏ ਬਈ ਮਿੱਤਰੋ, ਇਹਨਾਂ ਦੇ ਵੀ ਕਹਿੰਦੇ ਚਾਚੇ ਬੋਲਦੇ ਆ ਬਈ, ਤੇ ਸਿਰਾ ਕਰਾਤੀ ਚੋਬਰ ਨੇ। ਬਣੇ ਰਹੋ ਅੱਜ ਦੇ ਮੈਚ ਦੇ ਨਾਲ ਤੇ ਕਿਵੇਂ ਚੱਲਦਾ ਟਰੈਕਟਰ, ਤੁਹਾਨੂੰ ਸਾਰੀਆਂ ਗੱਲਾਂ ਬਾਤਾਂ, ਤੁਹਾਨੂੰ ਸਾਰਾ ਕੁਝ ਲਾਈਵ ਦਿਸ ਰਿਹਾ ਹੈਗਾ। ਬਸ ਜੁੜੇ ਰਹੋ ਆਪਣੀ ਵੀਡੀਓ ਦੇ ਨਾਲ। ਤੇ ਕਹਿੰਦੇ ਬਈ ਲਾਟ ਨਹੀਂ ਬੰਦ ਹੁੰਦੀ ਸੀਗੀ ਸਲੈਸਰ ਚੋਂ, ਤੇ ਭੱਠੀ ਤਾਂ ਗਰਮ ਹੋਣੀ ਹੋਣੀ ਹੈ। ਕਹਿੰਦੇ ਸਲੈਸਰ ਵੀ ਜਮਾਂ ਲਾਲ ਕਰਤਾ ਸੀਗਾ। ਬਸ ਜੁੜੇ ਰਹੋ ਬਲੌਗ ਦੇ ਨਾਲ। ਤੇ ਕਹਿੰਦੇ ਗੋਲੀ ਵਾਂਗੂ ਜਾਂਦਾ ਟਰੈਕਟਰ।
ਜੋਬਨ ਗਿੱਲ ਤੇ ਬੈਨਰ ਹਿੱਟ ਗੱਲ ਹੁੰਦੀ ਹੈ। ਹੁਣ ਵੇਖਾਂਗੇ ਪਹਿਲਾਂ ਵਾਲੇ ਟਰੈਕਟਰ ਦਾ ਰਿਕਾਰਡ ਕੌਣ ਤੋੜਦਾ, ਕਿਹੜੇ ਅੱਜ ਜੇਤੂ ਬਣਦਾ, ਕੀ ਰਿਕਾਰਡ ਆ ਜਿਹੜਾ ਉਹ ਸਾਹਮਣੇ ਤੋਂ ਮੈਦਾਨ 'ਚ ਹੁਣ ਦੀਦੀ ਸਲੈਸਰ ਦੇ ਅੱਜ ਹੁਣ ਵਾਧੇ ਰਬੜ ਵਾਂਗੂ ਹੁਣ ਬਣੂ ਗੱਲ, ਮੈਨੂੰ ਲੱਗਦਾ ਬਣ ਗਈ ਗੱਲ। ਹੁਣ ਬੋਲੋ ਨਹੀਂ, ਹੁਣ ਤੇ ਗੱਲ ਬਣੀ ਪਈ ਹੈ। ਹੁਣ ਦੀਦੀ ਸਲੈਸਰ ਦੇ ਅੱਗ ਹੁਣ ਲੱਗਦੀ ਹੈ ਗੱਲ ਟਿਕਾਣੇ ਦੇ ਮਿੱਤਰੋ। ਐਨ ਕਹਿੰਦੇ ਹੋਏ ਪਤਾ ਲੱਗਦਾ ਵੀ ਅੱਜ ਮੁੰਡਾ ਬਹੁਤ ਵੱਡੇ ਦਰਜੇ ਦਾ ਮੁੰਡੇ ਕਰਾਈ ਦਾ
ਲਓ ਬਈ, ਵਰਲਡ ਵਾਰ ਗਰੁੱਪ ਵਾਲਿਆਂ ਦਾ ਟਰੈਕਟਰ ਸੀਗਾ ਬਈ ਇਹ। ਜੋਬਨ ਗਿੱਲ ਦਾ ਬਈ ਵਰਲਡ ਵਾਰ ਗਰੁੱਪ ਵਾਲਿਆਂ ਦਾ ਤੀਜੇ ਨੰਬਰ ਤੇ ਆ ਗਿਆ 5310।
16 ਮੈਕਰੋ ਜਿਹੜੇ ਜੋਬਨ ਗਿੱਲ ਮੇਰੇ ਵੀਰੇ 5310 ਵਰਲਡ ਵਾਰ ਦੇ ਬੈਨਰ ਹਿੱਟ ਗੱਲ ਹੋਈ ਹੈ। ਮੁੰਡੇ ਨੇ ਕਹਿੰਦੇ ਮੇਰੇ ਵੀਰੇ ਜਿਹੜਾ ਆਪਾਂ ਕਹਿ ਦਈਏ ਵੀ ਸਿਰੇ ਕਰਨ ਵਾਲੀ ਗੱਲ ਕਰ ਦਿੱਤੀ ਆ। ਟਰੈਕਟਰ ਤੇ ਬਹਿ ਜਾਂਦਾ, ਗੱਲ ਸਿਰੇ ਲਾ ਦਿੰਦਾ ਹੈ। ਜੰਟ ਚੀਮੇ ਦਾ ਵੀ ਕਹਿੰਦੇ ਧੰਨਵਾਦ ਹੈ। ਉਸ ਪ੍ਰਮਾਤਮਾ ਨੂੰ ਕਹਿੰਦੇ ਯਾਦ ਕੀਤਾ ਮੇਰੇ ਵੀਰੋ, ਉਸ ਸੱਚੇ ਪ੍ਰਮਾਤਮਾ ਦਾ ਓਟ ਆਸਰਾ ਹੈ। ਤੇ ਮੈਨੂੰ ਲੱਗਦਾ ਗੱਲ ਹੋਣੀ ਸਿਰੇ ਆਹ ਮੁੰਡੇ ਦੇ ਕਹਿੰਦੇ
ਇਹ ਵੀ ਬੜਾ ਬੜਾ ਬਣਾ ਕੇ ਲਿਆ,
ਗੱਲ ਵੱਡੀ ਹੋਣੀ ਹੈ।
ਇਹ ਵੀ ਬੜਾ ਬੜਾ ਬਣਾ ਕੇ ਲਿਆ।
ਐ ਕਰਦਾ ਜਾਂਦਾ, ਵੇਖ ਲੈ। ਆਹ ਸਾਹਮਣੇ ਭਲੇਵਾਂ ਵਾਲਿਆਂ ਦਾ ਕਹਿੰਦੇ RX Sonalika, ਭਲੇਵਾਂ ਵਾਲੇ ਮੁੰਡਿਆਂ ਦਾ ਵੀ ਧੰਨਵਾਦ ਹੈ। ਜੱਗੀ ਬਾਈ ਨਾਲ ਕਹਿੰਦੇ ਪਿਆਰ ਹੈ, ਬੱਚੇ ਤੇ ਕਹਿੰਦੇ ਤਿਲ ਵਰਗੀ ਯਾਰੀ ਹੈ, ਵੱਡਾ ਸਤਿਕਾਰ ਹੈ ਵੀ ਯਾਰ ਯਾਰ ਵਾਸਤੇ ਵੀ ਬੰਦੇ ਵਰਤੇ ਬੱਲੀਏ ਪਲਾਸ ਨਾਲ ਪੱਟ ਨਹੀਂ ਹੋਵੇ। ਚਲੋ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆਹ ਵੇਖਦੇ ਆ ਵੀ ਗੱਲ ਕਿੱਥੇ ਕਰਾਉ ਟਿਕਾਣੇ। ਤੈਨੂੰ ਪਹਿਲਾਂ ਦੋ ਤਿੰਨ ਮੁੜ ਗਏ ਆ, ਪਰ ਆਹ ਕਹਿੰਦੇ ਜੱਟ ਚੀਮੇ ਵਾਲੇ ਦਾ ਮੇਰੇ ਵੀਰੋ ਸੋਨਾਲੀਕਾ ਜਾਂਦਾ ਵਰਤਾ ਵੜਦਾ, ਗੱਲ ਹੋਊ ਵੱਖਰੀ।
ਡਰਾਈਵਰ ਵਾਲਾ ਭੇੜਾ ਏ।
ਸੋਨਾਲੀਕਾ ਤੇ ਮਾਣ ਵੀ ਬਹੁਤ ਕਰਦੀ ਆ ਦੁਨੀਆ। ਏ ਤਾੜੀਆਂ ਮਾਰ ਦਿਓ
ਉਹ ਨਹੀਂ ਖੜਦਾ, ਖੁੜਦਾ ਨਹੀਂ ਹੈਗਾ ਉਹ।
ਆਹ ਸਿਰਾ ਕਰਤਾ ਮੁੰਡੇ ਨੇ, ਵਾਹ ਇਹ ਗੱਲ ਹੈ।
ਵਾਹ।
ਜਿਹੜੇ ਚੰਗੇ ਉਸਤਾਦਾਂ ਦੇ ਚੰਡੇ ਆਣਾ ਉਹ ਨਹੀਂ ਮਾਰ ਖਾਂਦੇ।
ਜਗਾੜੂ ਟਰੈਕਟਰ ਹੈ।
ਆਓ ਜੀ, ਆਓ ਟਰੈਕਟਰ 7+ ਤੋਂ ਬਾਅਦ ਜਿਹੜੇ ਟਰੈਕਟਰ ਦਾ ਮੁਕਾਬਲਾ ਹੋਣਾ ਉਹ ਗਰਾਊਂਡ ਦੇ ਵਿੱਚ ਆਵੇ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਡੇਰਾ ਬਾਬਾ ਨਾਨਕ ਦੇਸੀ ਦੀ 50 55 ਦਾ ਵੀ ਜਾ ਰਿਹਾ।
ਖਿੱਚ ਲਾ ਉਹ, ਖਿੱਚ ਲਾ, ਖਿੱਚ ਲਾ, ਖਿੱਚ ਲਾ।
ਆਹ ਮੁੰਡੇ ਨੇ ਯਾਰ ਸਿਰੇ ਕਰ ਦਿੱਤੀ ਹੈ। ਪੈਰ ਮੂਹਰੋਂ ਚੱਕ ਲਈਏ, ਬਹਿੰਦੇ ਜਾ ਕੇ ਮੇਲਿਆਂ ਤੇ ਗੱਡੀਆਂ ਨਹੀਂ ਝੰਡੀਆਂ। ਐਨ ਗੱਲ ਟਿਕਾਣੇ। ਅੱਜ ਭੈਣੀ ਦਾ ਟਰਾਲੀ ਖਿੱਚ ਮੁਕਾਬਲਾ 2026, 3 ਜਨਵਰੀ, ਕੌਣ 41,000 ਜਿੱਤੂ? ਗੱਲ ਟਿਕਾਣੇ ਲੱਗੀ ਪਈ ਹੈ। ਅਜੇ ਵੱਡੇ ਖੇਡ ਮੇਲੇ ਦੇ ਜਿੱਥੇ ਪ੍ਰਬੰਧ ਵੱਡੇ ਆ, ਉੱਥੇ ਸਾਰੇ ਸਰਕਾਰਾਂ ਦੇ ਵੀਰਾਂ ਦਾ ਧੰਨਵਾਦ ਹੈ। ਇੱਥੋਂ ਦੇ, ਇੱਥੋਂ ਦੇ, ਇੱਥੋਂ ਦੇ ਏ ਹਈ ਤਾੜੀ ਮਾਰ ਦਿਓ ਦਰਸ਼ਕ ਵੀਰੋ ਜ਼ੋਰਦਾਰ। ਏਦਾਂ ਵੀ ਕੋਈ ਮਾਈ ਦਾ ਲਾਲ ਆਇਆ ਹੋਇਆ ਬਈ, ਪਤਾ ਲੱਗਿਆ ਵੀ ਕੋਈ ਆਇਆ ਹੋਇਆ, ਕਿਉਂਕਿ ਦੁਨੀਆ ਗਾਂਹ ਤੋਂ ਗਾਂਹ ਮੇਰੇ ਮਿੱਤਰੋ ਬੰਦੇ ਤਰੱਕੀ ਵਾਲੇ ਫੇਰ ਹੀ ਜੰਮੇ ਆ ਸਾਰੇ ਦੁਨੀਆ ਦੇ ਦੇਖਣ ਜੰਮੇ ਆ।
ਓਏ ਉਹੀ ਲੇਟ ਲੈ ਕੇ ਆਊਗਾ।
ਅੱਜ ਕਦੇ ਫੇਰ ਆਏ ਆ, ਐਨ ਗੱਲ ਹੋਊ ਵੱਖਰੀ। ਚੱਲ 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 ਚੱਲ।
ਸੱਤਵੇਂ ਨੰਬਰ ਤੇ ਲਿਆਂਦਾ ਬਾਈ ਚੀਮੇ ਨੇ ਸੋਨਾਲੀਕਾ।
2 ਮਿੰਟ 41 ਸਕਿੰਟ 34 ਮਾਈਕਰੋ, 2 ਮਿੰਟ 41 ਸਕਿੰਟ 34 ਮਾਈਕਰੋ। ਆਹ ਟਰੈਕਟਰ ਨੇ ਕਹਿੰਦੇ ਮੇਰੇ ਵੀਰੋ ਬਾਜੀ ਆਪਾਂ ਕਹਿ ਸਕਦੇ ਹਾਂ ਵੀ ਸਿਰੇ ਲਾਤੀ ਹੈ। ਬਹੁਤ ਵੱਡਾ ਸਤਿਕਾਰ ਹੈ ਬਾਈ ਹਾਲ 555।
ਸੱਤਵੇਂ ਨੰਬਰ ਤੇ ਲਿਆਂਦਾ ਬਾਈ ਚੀਮੇ ਨੇ ਸੋਨਾਲੀਕਾ।
2 ਮਿੰਟ 41 ਸਕਿੰਟ 34 ਮਾਈਕਰੋ, 2 ਮਿੰਟ 41 ਸਕਿੰਟ 34 ਮਾਈਕਰੋ। ਆਹ ਟਰੈਕਟਰ ਨੇ ਕਹਿੰਦੇ ਮੇਰੇ ਵੀਰੋ ਬਾਜੀ ਆਪਾਂ ਕਹਿ ਸਕਦੇ ਹਾਂ ਵੀ ਸਿਰੇ ਲਾਤੀ ਹੈ। ਬਹੁਤ ਵੱਡਾ ਸਤਿਕਾਰ ਹੈ ਬਾਈ ਹਾਲ 555।
ਇਧਰ ਬਾਈ ਜੀ ਸੋਨਾਲੀਕਾ ਖੱਬਲ ਪੱਟ ਦਾ ਟਾਈਮ।
ਲੋ ਬਈ ਖੱਬਲ ਪੱਟ ਮਹਿਕਮੇ ਵਾਲਿਆਂ ਦਾ ਟਰੈਕਟਰ ਕਹਿੰਦੇ ਚੌਥੇ ਨੰਬਰ ਤੇ ਪੁੱਜ ਗਿਆ ਬਾਈ, ਚੌਥੇ ਨੰਬਰ ਤੇ ਆ ਗਿਆ ਬਾਈ। ਬਹੁਤ ਸੋਹਣਾ ਚੱਲਿਆ ਟਰੈਕਟਰ।
2:34.99। ਬਾਈ ਜੀ ਟਰੈਕਟਰ ਲੈ ਕੇ ਆਈਏ ਗਰਾਊਂਡ ਤੇ ਆਪਾਂ ਸ਼ਰਮਾ ਗੁਰੂ ਸਾਹਿਬ ਤਲਵੰਡੀ ਸਾਬੋ। 36 30।